ਹੁਣ ਗਿਆਰਾਂ ਦਾ ਦਿਨ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਟਾਈਮ ਹੋ ਗਿਆ ਦੁਪਹਿਰ ਦਾ, ਪੂਰੇ ਬਾਰਾਂ ਵੱਜ ਗਏ, ਇੱਕ ਦੋ ਮਿੰਟ ਉੱਪਰ ਹੀ ਹੋ ਗਏ ਹੋਣੇ ਆ। ਇੱਕ ਦੋ ਨਹੀਂ, ਪੰਦਰਾਂ ਹੋ ਗਏ ਆ। ਮੈਨੂੰ ਤਾਂ ਲੱਗਿਆ ਸੀ ਇੱਕ ਦੋ ਮਿੰਟ ਹੀ ਹੋਏ ਹੋਣਗੇ, ਪੰਦਰਾਂ ਮਿੰਟ ਹੋ ਗਏ। ਤੇ ਇੱਧਰ ਇੱਕ ਸ਼ਿਫਟ ਲੱਗ ਗਈ, ਨੀਨੀ ਕਰਕੇ ਉੱਠ ਖੜੇ। ਹੂੰ ਇੱਕ ਸ਼ਿਫਟ ਲਾ ਉੱਠੇ।
ਹਾਂ,
ਰੱਬ ਨੇ ਜੱਟ ਵਿਹਲੇ ਕਰੇ ਹੋਏ ਆ। ਰੱਬ ਕਹਿੰਦਾ ਪੈ ਜਾਓ, ਮੌਸਮ ਠੰਡਾ ਕਰਿਆ ਹੋਇਆ। ਬੱਦਲਵਾਈ ਤੁਸੀਂ ਦੇਖਿਓ, ਇੰਨੀ ਜ਼ਿਆਦਾ ਬੱਦਲਵਾਈ ਹੋਈ ਹੋਈ ਆ।
ਜੱਟ ਕੀ ਗੱਲ।
ਰਾਤ ਵੀ ਮੀਂਹ ਪੈ ਗਿਆ ਤੇ ਦਾਣੇ ਵਿਹੜੇ 'ਚ ਪਏ ਆ,
ਅੱਧੇ ਖੇਤ 'ਚ ਖੜੇ ਨੇ,
ਅੱਧੇ ਹਾਲੇ ਖੇਤ 'ਚ ਆ, ਅੱਧੇ ਵਿਹੜੇ 'ਚ ਪਏ ਆ। ਮੰਡੀ ਵਾਲੇ ਤੂੜੀ ਸਾਰੀ ਉਹ ਜਾਣੀ ਕਿ ਹਾਲੇ ਤਾਂ ਦਸ ਕੁ ਪਰਸੈਂਟ ਕੰਮ ਹੋਇਆ, ਨੱਬੇ ਪਰਸੈਂਟ ਬਾਕੀ ਆ।
ਤੂੜੀ ਖੇਤ 'ਚ।
ਚਲੋ ਹੋ ਜਾਣੇ, ਰੱਬ ਦੀਆਂ ਕੁੱਜੇ 'ਚ ਲੱਤਾਂ, ਆਪਾਂ ਕੀ ਕਰ ਸਕਦੇ ਆ। ਰੱਬ ਲੋਕਾਂ ਦੇ ਨਾਲ ਹੀ, ਆਪਾਂ ਕਿਹੜਾ ਇਕੱਲੇ ਆ। ਹੂੰ ਕਿ ਨਹੀਂ?
ਇਹ ਤਾਂ ਹੈਗਾ।
ਪੱਕੀ ਗੱਲ ਆ।
ਪੱਕੀ ਗੱਲ ਆ।
ਅੱਛਾ ਜੀ, ਫਿਰ ਤਾਂ ਠੀਕ ਆ, ਸ਼ੁਕਰ ਹੈ ਰੱਬ ਦਾ।
ਉਦਣ ਰਾਤ ਨੂੰ ਤੇ ਹਲੇ ਅੰਦਰ ਕਰਤੇ, ਉਦਣ ਮੀਂਹ ਪਿਆ ਨਹੀਂ।
ਹਾਂ, ਰਾਤ ਵਿਹੜੇ 'ਚ ਅਸੀਂ ਮੈਂ ਮੇਰੀ ਇੰਨਾ ਸ਼ੁਕਰ ਵਧੀਆ ਮੇਰੇ ਨੀ ਗਾਲਾਂ ਗੂਲਾਂ ਪਈਆਂ। ਮੈਂ ਤਾਂ ਸਵੇਰੇ ਉੱਠ ਕੇ ਦੇਖਿਆ, ਮੈਂ ਕਿਹਾ ਵੀ ਇੱਕਣੇ ਪੱਲੀ ਜੀ ਹੈ ਨਾ ਇਕੱਠੀ ਕਰ ਦਿੰਦੇ ਆ, ਚਾਰੇ ਲੜ ਮੋੜ ਦਿੰਦੇ ਆ।
ਕਣਕ ਉਹ ਚੰਨ ਦੇ ਆਲੇ ਦੁਆਲੇ ਗੂੜਾ ਗੂੜਾ ਲਾਲੀ ਜਿਹੇ ਬੱਦਲ।
ਅੱਛਾ, ਉਹਨੇ ਮੀਂਹ ਪਤਾ।
ਪਹਿਲਾਂ ਸੱਕ ਪਈ ਵੀ ਮੀਂਹ ਪਊਗਾ।
ਤੇ ਮੈਂ ਤਾਂ ਆਪਦਾ ਚੁੱਪ ਕਰਕੇ ਲੜ ਮੋੜੇ ਇਹਨਾਂ ਨੇ, ਕਣਕ ਇਕੱਠੀ ਕਰੀ ਵਿਹੜੇ ਚੁੱਕਣੀ, ਬਸ ਉੱਤੇ ਫੱਟੇ 'ਚ ਰੱਖਦੇ ਵੀ ਚੱਲ। ਮੈਂ ਕਿਹਾ ਉਹ ਨਹੀਂ ਹੋਊਗਾ, ਹਵਾ ਨਾਲ ਪੱਲੀ ਨਹੀਂ ਉੜੂਗੀ। ਮੈਨੂੰ ਕੀ ਪਤਾ ਸੀ ਮੀਂਹ ਪੈ ਜਾਣਾ। ਕਣਕ ਤਾਂ ਨਹੀਂ ਗਿੱਲੀ ਹੋਈ ਮੀਂਹ ਨਾਲ?
ਮਾੜੀ ਜਿਹੀ ਲੱਗੀ।
ਹਾਂ, ਥੋੜ੍ਹਾ ਜਿਹਾ ਉਹ ਤਾਂ ਚਲੋ ਇੰਨਾ ਕੁ ਉਹ ਮੀਂਹ ਇੱਧਰ ਨੂੰ ਪੈ ਗਿਆ, ਅੰਦਰ ਨੂੰ ਚੁੱਲ੍ਹੇ ਵੱਲ ਨੂੰ, ਇੱਧਰ ਨੂੰ ਨਹੀਂ ਪਿਆ ਵਿਹੜੇ ਵੱਲ।
ਰੜਕਾ ਹਨੇਰੀ ਨਾ ਕਹਿੰਦੇ ਖਾਸਾ ਜ਼ੋਰ ਨਾ ਆਏ।
ਹਾਂ, ਮੈਂ ਤਾਂ ਤੜਕੇ ਜਦੋਂ ਪੰਜ ਵਜੇ ਉੱਠੀ, ਮੈਂ ਵਿਹੜੇ 'ਚ ਪਾਣੀ ਖੜਾ ਦੇਖਿਆ।
ਤਾਂ ਗਹਿਰੀ ਜਿਹਾ ਪਤਾ ਲੱਗਿਆ ਜਾ ਕੇ ਵੀ ਮੀਂਹ ਬਾਰਾਂ।
ਮੈਂ ਕਿਹਾ ਇਹਨਾਂ ਨੂੰ ਪੁੱਛਿਆ ਮੀਂਹ ਪੈ ਗਿਆ, ਕਹਿੰਦੇ ਹਾਂ ਪੈ ਗਿਆ। ਪਹਿਲਾਂ ਮੈਂ ਕਿਹਾ ਵੀ ਜਦੋਂ ਮੈਂ ਉੱਠੀ ਵੀ ਇਹ ਪਹਿਲਾਂ ਉੱਠ ਖੜਦੇ ਆ, ਮੈਂ ਕਿਹਾ ਇਹਨਾਂ ਨੇ ਡੰਗਰ ਨਲਾ ਤੇ, ਬੜਾ ਹਿੰਮਤੀ ਜੱਟ ਆ। ਮੈਂ ਕਿਹਾ ਵੀ ਇਹਨਾਂ ਨੇ ਤਾਂ ਡੰਗਰ ਨਲਾ ਤੇ। ਫਿਰ ਜੇ ਮੈਂ ਥੋੜ੍ਹੀ ਹੋਰ ਗਾਹਾਂ ਹੋਈ, ਮੈਂ ਡੰਗਰ ਵੀ ਲਿਬੜੇ ਜੇ ਖੜੇ ਆ, ਉਹ ਨਹੀਂ ਨਲਾਏ ਹੋਏ, ਵੀ ਇਹ ਕੀ ਗੱਲ। ਫਿਰ ਮੈਂ ਪੁੱਛਿਆ ਮੀਂਹ ਪੈ ਗਿਆ, ਕਹਿੰਦੇ ਹਾਂ ਥੋੜ੍ਹਾ ਜਿਹਾ ਪੈ ਗਿਆ। ਚਲੋ ਜੀ, ਚਲੋ ਆਪਾਂ ਬਣਾਉਣੇ ਅੱਜ ਕਰੇਲੇ, ਕਿਉਂਕਿ ਕਰੇਲੇ ਵਾਲਾ ਮੌਸਮ ਹੋਇਆ ਤਾਂ ਕਰੇਲੇ ਤਾਂ ਬਣਾ ਲਈਏ ਤਾਂ ਦੇਖੀ ਜਾਊ। ਜੋ ਸਮਾਂ ਹੈਗਾ ਜਿੰਨਾ ਹੈਗਾ ਉਹਨੂੰ ਵਧੀਆ ਖਾਓ ਪੀਓ, ਐਸ਼ ਕਰੋ, ਨਜ਼ਾਰੇ ਲਓ। ਮੇਰੇ ਵਾਂਗੂ ਗਾਲਾਂ ਨਾ ਖਾਓ, ਠੀਕ ਆ? ਜੇ ਤੁਹਾਡਾ ਮਤਲਬ ਜੇ ਅੱਜ ਤੁਹਾਡਾ ਸਿਰ ਦੁਖਣਾ ਤੇ ਜਾਣੀ ਕਿ ਕੱਲ੍ਹ ਨੂੰ ਸਿਰ ਦੁਖਣਾ, ਜੇ ਤੁਹਾਡਾ ਕੱਲ੍ਹ ਨੂੰ ਸਿਰ ਦੁਖਣਾ ਇੰਨਾ ਕੁ ਪਤਾ ਕਰ ਲਿਆ ਕਰੋ, ਜੇ ਤੁਹਾਡਾ ਕੱਲ੍ਹ ਨੂੰ ਸਿਰ ਦੁਖਣਾ ਤਾਂ ਅੱਜ ਗੋਲੀ ਲੈ ਲਓ, ਠੀਕ ਆ? ਹੁਣ ਮੇਰੇ ਗਾਲਾਂ ਇਹ ਪੈਂਦੀਆਂ ਨੇ ਵੀ ਪਹਿਲਾਂ ਕਿਉਂ ਨਹੀਂ ਦਵਾਈ ਲਈ, ਪਹਿਲਾਂ ਕਿਉਂ ਨਹੀਂ ਦਵਾਈ ਲਈ, ਵੀ ਪਹਿਲਾਂ ਦਵਾਈ ਕਿਵੇਂ ਲਈ ਜਾਵੇ? ਅੱਖ ਜੀ ਲਾ ਲੈਂਦੇ ਆ, ਉੱਠ ਕੇ ਫਿਰ ਮੇਰੇ ਦੁਆਲੇ ਹੋ ਜਾਂਦੇ ਆ, ਹੈਂ ਕੰਮ ਕੁੰਮ ਕਰੇ ਆਉਂਦੇ ਆ ਕੇ ਫਿਰ ਮੇਰੇ ਦੁਆਲੇ ਹੋ ਜਾਂਦੇ ਆ, ਤੂੰ ਪਹਿਲਾਂ ਦਵਾਈ ਨਹੀਂ ਲਈ, ਤੂੰ ਪਹਿਲਾਂ ਨਹੀਂ ਲਈ। ਪਹਿਲਾਂ ਦਵਾਈ ਕਿਵੇਂ ਲਈ ਜਾਂਦੀ ਹੁੰਦੀ ਆ? ਤੁਸੀਂ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ, ਠੀਕ ਆ? ਵੀ ਕਦੇ ਜਾਂ ਤੁਹਾਡੇ ਨਾਲ ਵੀ ਇਦਾਂ ਹੀ ਹੁੰਦੀ ਆ ਜਾਂ ਇਹ ਮੇਰੇ ਨਾਲ ਹੀ ਹੁੰਦੀ ਆ। ਮੈਨੂੰ ਤਾਂ ਲੱਗਦਾ ਅੱਜ ਸਵੇਰ ਤੋਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਕਦੇ ਜੀ ਕਰਦਾ ਵੀ ਰੋਏ ਪਏ ਬੱਬੂ, ਹਨਾ, ਵੀ ਰੋ ਕੇ ਹੀ ਆਪਦਾ ਮਨ ਮੁਨ ਹਲਕਾ ਕਰ ਲਾ।
ਹਾਂ।
ਉਹ ਫੇਰ ਸੋਚਦੇ ਪਰ ਕੀ ਪਤਾ ਜ਼ਿੰਦਗੀ ਦਾ ਅਗਲਾ ਸਾਹ ਆਉਣਾ ਜਾਂ ਨਹੀਂ ਆਉਣਾ, ਹੱਸ ਕੇ ਕੱਟ ਰੋਣਾ ਕਾਸ ਨੂੰ, ਹਨਾ? ਬਈ ਸਮਝ ਨਹੀਂ ਲੱਗਦੀ ਹੈਗੀ। ਹੁਣ ਉਹ ਕਹੂੰ ਆ ਵੀ ਤੂੰ ਆ ਗਿਆ ਤਾਂ ਚੁੱਪ ਕਰਕੇ ਬਹਿ ਜਾ, ਰਾਟ ਪਾਉਣਾ ਕਿੰਨਾ ਕੁ ਜ਼ਰੂਰੀ ਆ ਤੇਰੇ ਲਈ। ਜਦ ਵੀ ਆਊ ਟੈ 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 ਆ ਕੇ ਬਰਾਂਡੇ 'ਚ ਪ- ਫੁੱਲੀ ਤੇ ਬਹਿ ਜਾਂਦਾ। ਕੱਲ੍ਹ ਮੈਂ ਕਿਹਾ ਮੈਂ ਜੇ ਤੂੰ ਪੱਖੇ ਥੱਲੇ ਆ ਕੇ ਬੈਠੇ ਤੇ ਚੁੱਪ ਕਰਕੇ ਬਹਿ ਨਹੀਂ ਹੁੰਦਾ, ਟੈਂ ਟੈਂ ਕਰਨ ਲੱਗ ਜਾਂਦਾ। ਹੁਣ ਤਾਰ ਤੇ ਬੈਠਾ, ਦੱਸ ਕੇ ਆਉਂਦਾ ਜਦੋਂ ਆਉਂਦਾ, ਵੈਸੇ ਬਿਨਾਂ ਦੱਸੇ ਕਦੇ ਨਹੀਂ ਆਉਂਦਾ ਗਾ, ਐਡੀ ਹਿੰਮਤ ਰੱਖਦਾ ਅਗਲਾ। ਚਲੋ ਜੀ, ਆਪਾਂ ਤਾਂ ਕਰੇਲੇ ਕੱਟੀਏ, ਧੋ ਕੇ ਮੇਰੇ ਰੱਖੇ ਹੋਏ ਆ। ਤੇ ਪੰਗੇ ਤਾਂ ਮੈਂ ਬਹੁਤ ਲੈਂਦੀ ਆ, ਥੋੜ੍ਹੇ ਨਹੀਂ ਲੈਂਦੀ, ਬਿਮਾਰ ਹੋਣ ਦੇ ਬਾਵਜੂਦ ਵੀ। ਇਹ ਮੈਂ ਚੌਲ ਭਿਉਂ ਕੇ ਰੱਖੇ ਹੋਏ ਆ, ਫੇਸ ਪੈਕ ਬਣਾ ਕੇ ਮੂੰਹ ਤੇ ਲਾਉਣਾ, ਛਾਈਆਂ ਪਈ ਜਾਂਦੀਆਂ ਮੂੰਹ ਤੇ, ਬੁਰੀ ਹਾਲਤ ਹੋਈ ਪਈ ਆ। ਪਤਾ ਨਹੀਂ ਲੱਗੂ, ਪਤਾ ਨਹੀਂ, ਸਿਹਤ ਤਾਂ ਮੇਰੀ ਸਾਥ ਦਿੰਦੀ ਨਹੀਂ ਹੈਗੀ, ਪਤਾ ਨਹੀਂ।
ਉਹ ਕਿੱਥੇ ਗਈ? ਪਿੰਕ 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 ਅੱਡੀਆਂ ਨੂੰ ਲੈ ਦੇ ਝਾਂਜਰਾਂ ਵੇ, ਕੀ ਗਾਣਾ ਸੀ ਇਹ? ਹੂੰ ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਵਲੌਗ ਵਧੀਆ ਲੱਗਦਾ ਹੁੰਦਾ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ, ਤੇ ਵੀਡੀਓ ਤਾਂ ਪਹਿਲੀ ਵਾਰੀ ਆਉਂਦੇ ਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ।
ਵਾਚ ਕਰ ਲਿਆ ਕਰੋ, ਕਮੈਂਟ ਇੱਕ ਪਿਆਰਾ ਜਿਹਾ ਜ਼ਰੂਰ ਦੇ ਕੇ ਜਾਇਆ ਕਰੋ।
ਰੀਸਾਂ ਮੇਰੀਆਂ ਘੱਟ ਲਾਇਆ ਕਰੋ, ਹੈਂ ਰੀਸਾਂ ਬਹੁਤ ਲਾਉਂਦੇ ਮੇਰੀਆਂ। ਹੁਣ ਇਹ ਮੇਰੇ ਤੇ ਇੱਥੇ ਬੈਠੇ ਲੈਕਚਰ ਝਾੜਦੇ ਸੀ, ਅੰਦਰ ਬੈਠਾ ਵੱਡਾ ਬੇਟਾ ਕਮਰੇ 'ਚ। ਮੈਂ ਉਹਨੂੰ ਕਿਹਾ ਵੀ ਆਪਦਾ ਇੱਕ ਕੰਨ ਫੋਨ 'ਚ ਤੇ ਇੱਕ ਤੈਂ ਬਾਹਰ ਰੱਖਣਾ ਆਪਦੇ ਪਿਓ 'ਚ। ਹੂੰ ਮੈਨੂੰ ਬਾਡੀਗਾਰਡ ਦੀ ਲੋੜ ਆ। ਮੈਂ ਜਦੋਂ ਮੇਰੇ ਬੱਚੇ ਘਰ ਨਹੀਂ ਹੁੰਦੇ ਮੈਨੂੰ ਖਤਰਾ ਹੁੰਦਾ
ਪਤਾ
ਹੁੰਦਾ ਮੈਨੂੰ ਖਤਰਾ ਹੁੰਦਾ। ਹੈਂ, ਹੁਣ ਮੈਨੂੰ ਫਿਕਰ ਲੱਗਿਆ ਪਿਆ ਵੀ ਜਿੰਨਾ ਟਾਈਮ ਜੇ ਜੁਝਾਰ ਨਹੀਂ ਆਉਂਦਾ ਉਨਾ ਟਾਈਮ ਵੱਡਾ ਬੇਟਾ ਘਰੇ ਰਹੇ, ਕਿਤੇ ਨਾ ਜਾਵੇ, ਕਿਉਂਕਿ ਮੇਰੀ ਇੰਨੀ ਕੁ ਕਲਾਸ ਲਾਉਂਦੇ ਆ, ਤੂੰ ਦਵਾਈ ਲਈ ਨਹੀਂ, ਤੇਰਾ ਉਹ ਦੁਖਦਾ ਸੀ ਤੇ ਉਹਦੀ ਦਵਾਈ ਨਹੀਂ ਲਈ, ਹੈਂ ਤੈਨੂੰ ਆਹ ਚੀਜ਼ ਤੋਂ ਆਹ ਬਿਮਾਰੀ ਸ਼ੁਰੂ ਹੋ ਗਈ, ਵੀ ਪਤਾ ਨਹੀਂ ਇਹਨਾਂ ਦੇ ਦਿਮਾਗ 'ਚ। ਇੱਕ ਦਿਨ ਤਾਂ ਇਹਨਾਂ ਨੇ ਸਿੱਧਾ ਹੀ ਕਹਿਣਾ, ਕਹਿੰਦਾ ਕਿਤੇ ਤੈਨੂੰ ਕੈਂਸਰ ਆ। ਹੈਂ ਉਦਣ ਵਲੌਗ ਬਣਾਉਣਾ ਸੀ ਜਿੱਦਣ ਮੈਨੂੰ ਗੁੱਸਾ ਵੀ ਆਇਆ, ਫਿਰ ਮੈਨੂੰ ਹਾਸਾ ਵੀ ਆਇਆ, ਕਹਿੰਦਾ ਕਿਤੇ ਤੈਨੂੰ ਕੈਂਸਰ ਤਾਂ ਨਹੀਂ ਹੈਗਾ। ਨਹੀਂ, ਇੱਕ ਨਹੀਂ ਸੀ ਕਿਹਾ, ਸਿੱਧਾ ਨਹੀਂ ਸੀ ਕਿਹਾ, ਐਦਾਂ ਕਿਹਾ ਸੀ, ਕਹਿੰਦਾ ਕਿਤੇ ਤੈਨੂੰ ਦੂਆ ਤਾਂ ਨਹੀਂ ਹੈਗਾ। ਮੈਂ ਕਿਹਾ ਸਿੱਧਾ ਕਿਹਾ ਕੈਂਸਰ। ਇਹ ਤਾਂ ਰੱਬ ਦੀ ਫਸਲ ਆ, ਜਿਵੇਂ ਜੱਟਾਂ ਨੇ ਆਪਦੀ ਫਸਲ ਕੱਚੀ ਪੱਕੀ ਦੇਖ ਕੇ ਬਣਾ ਲਈ, ਉੱਕਣੇ ਜੱਟ ਵੱਢ ਉੱਕਣੇ ਰੱਬ ਵੱਢ ਕੇ ਲੈ ਜਾਂਦਾ।
ਮੈਨੂੰ ਡੰਡਾ ਕਰ ਜਾ। ਆ ਅੰਦਰ ਬੈਠੇ ਨੇ, ਉਹਨਾਂ ਦਾ ਕੀ ਕਰੂੰ?
ਕੀ ਕਰਨਾ, ਚਾਹੇ ਆਪਦਾ ਵਿਆਹ ਕਰਾ ਲਿਓ ਚਾਹੇ ਮੁੰਡੇ ਦਾ ਕਰ ਦਿਓ। ਚਲੋ ਜੀ, ਲੇਟ ਹੋਈ ਜਾਂਦਾ ਕੰਮ। ਜਿਹੜਾ ਫਿਲਹਾਲ ਦੀ ਜ਼ਿੰਦਗੀ ਆ ਉਹ ਤਾਂ ਵਧੀਆ ਕੱਢ ਲਿਆ ਕਰੇਲੇ ਕਰੂਲੇ ਖਾ ਕੇ। ਹੂੰ ਕਰੇਲੇ ਕੱਟੀਏ। ਹਾਂ, ਹੁਣ ਮੈਂ ਦੋ ਮਿੰਟ ਲਈ ਟਰਾਈਪੋਡ ਚੱਕਣ ਗਈ ਸੀਗੀ, ਉਹ ਉਹ ਵੀ ਮੌਕਾ ਨਹੀਂ ਛੱਡਿਆ, ਉਹਦੇ ਵਿੱਚ ਵੀ ਬੋਲੇ। ਪਤਾ ਕੀ ਕਹਿੰਦੇ, ਗੱਲ ਇੱਕ ਜਮਾਂ ਨਹੀਂ ਮੰਨਣੀ। ਆ ਸਿਓ ਖਾ ਲਾ, ਹੁਣ ਮੇਰੇ ਲਈ ਐਪਲ ਕੱਟ ਕੇ ਲੈ ਕੇ ਆਉਣੀ। ਆਏ ਓਏ ਰੱਬਾ ਮੇਰੇ ਆ।
ਆ ਮੰਗਦੀਆਂ ਸੇੜ ਪਤਾ ਨਹੀਂ ਕੀ ਹੋਇਆ ਹੋਇਆ।
ਹੂੰ ਜੁਝਾਰ ਦੀ ਫਰਮਾਇਸ਼ ਤੇ ਕਰੇਲੇ ਬਣਨ ਲੱਗੇ ਆ।
ਮੈਂ ਇਸ ਨੂੰ ਇਹ ਖਾੜਾ ਲਾਉਣਾ।
ਜੁਝਾਰ ਦੀ ਫਰਮਾਇਸ਼ ਤੇ ਕਰੇਲੇ, ਖਾੜਾ ਲਾਉਣ ਨਾਲੋਂ ਘੱਟ ਵੀ ਨਹੀਂ ਕਰੇਲੇ। ਦੋ ਢਾਈ ਘੰਟੇ ਦਾ ਖਾੜਾ ਹੁੰਦਾ, ਦੋ ਢਾਈ ਘੰਟੇ ਚ ਕਰੇਲੇ ਬਣਨੇ। ਹੂੰ ਜੱਟ ਵਿਹਲੇ ਕਰਤੇ ਨੀ।
ਹੂੰ ਉਹ ਕਿਹੜਾ ਗਾਣਾ? ਬੈਰੀ
ਗੱਲ ਕਿਤੇ ਆ ਮਸ਼ੀਨ ਆ ਗਈ, ਹੁਣ ਇਹ ਮਲਾਈ ਕਹੋ ਜੂ।
ਬੈਰੀ ਵਿਹਲੇ ਕਰਤੇ ਨੀ ਜੱਟ ਜਿੱਦਣ ਦੇ।
ਕਿਹੜਾ ਗਾਣਾ?
ਉਹ ਤੁਸੀਂ ਅੱਧ ਵਿੱਚ ਅੱਧੇ ਕੈਮਰੇ 'ਚ ਆਏ ਬੈਠੇ ਹੋ, ਜਾਂ ਤਾਂ ਪੂਰੇ ਆਵੋ। ਹੈਂ, ਲਾਟ ਮਰਾ ਦਿਆ ਕਰੋ ਜਿੱਦਣ ਦਾੜੀ ਕਾਲੀ ਹੁੰਦੀ ਹੈ।
ਸਾਡੇ ਤਾਂ ਲਾਟ ਮਾਰਦੇ ਹੀ ਰਹਿੰਦੇ ਨੇ, ਧੂੰਆਂ ਜਿਹਾ ਕੋਈ ਕੱਢ ਦਿੰਦਾ, ਕਦੇ ਕੋਈ ਕੱਢ ਦਿੰਦਾ। ਅੱਜ
ਚਮੜੀ ਜੀ ਤਾਂ ਕੀ ਦੇੜਨੀ ਆ।
ਦੇਖ ਲੈ, ਤੇਰੀ ਮਰਜ਼ੀ ਹੈ, ਇੱਕਣ ਬਣ ਜਾਣਗੇ ਵਧੀਆ।
ਕਿਉਂ
ਜੇ ਉੱਤੋਂ ਛਿੱਲ ਕੇ ਬਣਾਉਣੇ ਕਿ ਨਹੀਂ?
ਨਹੀਂ ਛਿੱਲਣੇ ਚਾਹੀਦੇ ਮੇਰੇ ਹਿਸਾਬ ਨਾਲ ਤਾਂ।
ਜੂਸ ਇਹੀ ਪੀ ਲੈ ਤੂੰ ਜੂਸ। ਕਰੇਲੇ ਦਾ ਇੱਕ ਜੂਸ ਸਿੱਟ ਲਾ ਅੰਦਰ, ਇੱਕ ਗਲਾਸ। ਕੱਲ੍ਹ ਇਹਨੂੰ ਲਿਆ ਕੇ ਦਿੱਤੀ ਗ੍ਰੀਨ ਟੀ, ਇਹ ਕੀ ਲਿਆ ਤਾ ਹੈਂ?
ਹੂੰ
ਇਹ ਇਹ ਕੀ ਆ?
ਕਮੈਨ ਪੜ੍ਹ, ਮੈਨੂੰ ਪੜ੍ਹਨਾ ਆਉਂਦਾ, ਉਹ ਤੇ ਲਿਖਿਆ ਤੇ ਲਿਪਟਨ ਦੀ ਚਾਹ।
ਚੱਲ ਦੇਤੀ, ਪਾਉਚ ਬਣਾਤਾ ਹੈ।
ਪੌਜ ਮੈਂ ਆਪੇ ਬਣਾਈ ਸੀ।
ਆਹੋ,
ਲੋਕ ਕਿਵੇਂ ਪੀ ਲੈਂਦੇ ਆ ਬਈ, ਉਹਨੂੰ ਕੀ ਹੁੰਦੀ ਆ, ਪੀ ਲੈਂਦੇ ਨੇ। ਮੇਰੇ ਤੋਂ ਤਾਂ ਪੀਤੀ ਨਹੀਂ ਗਈ ਹੈਗੀ। ਮੈਂ
ਪਤਾ ਕਿਵੇਂ ਪੀਂਦੇ ਨੇ? ਅੱਖਾਂ ਬੰਦ ਕਰਕੇ, ਲੱਕ ਕਰਕੇ, ਜਿਵੇਂ ਆਪਾਂ ਕੱਟੇ ਨੂੰ ਦੁੱਧ ਦਿੰਦੇ ਹੁੰਦੇ ਦਹੀਂ।
ਇੰਨੀ ਕੌੜੀ ਮੇਰੇ ਤੋਂ ਤਾਂ ਨਹੀਂ ਪੀਤੀ ਗਈ।
ਨਾ ਪੀ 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 ਲੇਗੀ।
ਮੈਂ ਕੁਛ ਨਹੀਂ, ਮੈਂ ਭੁੱਖੀ ਰਹਿ ਸਕਦੀ ਹਾਂ ਪਰ ਮੈਂ ਆਵਾ ਤਾਵਾ ਨਹੀਂ ਖਾ ਸਕਦੀ। ਮੈਂ ਤੁਹਾਨੂੰ ਇੰਨਾ ਦੱਸਦਾ। ਹਾਂ, ਇੱਕ ਐਪਲ ਖਰਾਬ ਵੀ ਹੋ ਗਿਆ। ਉੱਪਰੋਂ ਤਾਂ ਐਂ ਲੱਗਦਾ ਸੀ ਵੀ ਪਤਾ ਨਹੀਂ ਕਿੰਨਾ ਕੁ ਵਧੀਆ।
ਆਹੀ ਕੰਮ ਆ ਤੇਰੇ ਅੰਦਰ।
ਲੀਵਰ ਗਲ ਗਿਆ, ਸੜ ਗਿਆ। ਜੇ ਕਿਸੇ ਨੂੰ ਪਤਾ ਨਾ, ਮੈਨੂੰ ਜ਼ਰੂਰ ਦੱਸਿਓ ਕਮੈਂਟਸ ਕਰਕੇ ਵੀ ਲੀਵਰ ਵਾਲੇ ਨੂੰ ਵੀ ਇਹਦਾ ਕੋਈ ਇਲਾਜ ਹੈ ਨਾ, ਲੀਵਰ ਦਾ ਕੀ ਇਲਾਜ ਹੁੰਦਾ। ਮੈਂ ਸਾਰੇ ਪਰਹੇਜ਼ ਕਰਕੇ ਦੇਖ ਲਏ, ਸਾਰੀਆਂ ਦਵਾਈਆਂ ਖਾ ਕੇ ਦੇਖ ਲਈਆਂ।
ਚਾਹ ਨਹੀਂ ਛੱਡਣੀ।
ਚਾਹ ਸੱਚੀ ਨਹੀਂ ਛੱਡੀ ਜਾਂਦੀ ਸੀ। ਮੈਂ ਤਾਂ ਹੁਣ ਕਰੇਲੇ ਕੱਢਦੀ ਆ।
ਖਾ ਲਾ ਲੈ,
ਮੈਂ ਇਹਦਾ ਕਰਦ ਨਾ ਮਾਰਿਓ ਮੇਰੇ ਮੂੰਹ 'ਚ, ਬਸ ਕਰ। ਮੇਰਾ ਮੂੰਹ ਦੁਖਦਾ, ਮੈਂ ਤਾਂ ਨਹੀਂ ਖਾਧਾ ਜਾਣਾ।
ਖਾ ਲਾ।
ਮੇਰਾ ਮੂੰਹ ਪੱਕਿਆ ਹੋਇਆ। ਮੈਂ ਬਾਅਦ ਚ ਖਾ ਲੂੰ ਆਰਾਮ ਨਾਲ ਬੈਠ ਕੇ। ਹੁਣ ਬੰਦਾ ਕੰਮ ਕਰੇਗਾ ਖਾਵੇ ਹੋਈ ਧੱਕਾ ਕੋਈ ਇਹ।
ਥੋੜ੍ਹੀ ਜਿਹੀ ਮੂੰਗੀ ਮਸਰੀ ਦਾਲ ਬਣਾਵਾਂਗੇ ਨਾਲ, ਕਿਉਂਕਿ ਮੈਂ ਕਿਹੜਾ ਕਰੇਲੇ ਖਾਣੇ ਆ। ਆਏ ਰੱਬਾ, ਤਾਂ ਕੈੜੇ ਜਿਹੇ ਬਹੁਤ ਨੇ, ਮੈਂ ਤਾਂ ਉਹ ਚਮਚਾ ਲਿਆਉਣਾ ਸੀਗਾ।
ਚਮਚੇ।
ਚਲੋ ਇਹ ਜਲਦੀ ਜਲਦੀ ਕਰੇਲੇ ਕੱਟ ਕੇ ਫੇਰ ਬਣਾਉਂਦੇ ਹੋਏ ਮਿਲਦੇ ਆ ਪਹਿਲਾਂ। ਤੇ ਲਓ ਜੀ, ਇੱਥੇ ਆਪਾਂ ਬਹੁਤ ਸਾਰੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਹਾਸਾ ਮਜ਼ਾਕ ਕਰਕੇ ਤੇ ਆ ਗਏ ਕਿਚਨ ਦੇ ਵਿੱਚ। ਕਰੇਲੇ ਜਿਹੜੇ ਮੇਰੇ ਪੂਰੇ ਰੈਡੀ ਕਰਕੇ ਰੱਖੇ ਹੋਏ ਸੀ, ਤੇਲ ਉਹ ਕੀ ਹੁੰਦਾ, ਤੇਲ ਨਹੀਂ ਸੌਰੀ, ਨਮਕ ਲਾ ਕੇ ਰੱਖੇ ਹੋਏ ਸੀ। ਤੇ ਇੱਥੇ ਹੁਣ ਮੈਂ ਲੱਗ ਗਈ ਸੀਗੀ ਤੇਲ ਕੜਾਹੀ ਦੇ ਵਿੱਚ ਫਰਾਈ ਪੈਨ 'ਚ ਪਾ ਲਿਆ ਤੇ ਨਾਲ ਹੀ ਰੱਖ ਲਈ ਦਾਲ। ਭਿ ਦਾਲ ਵੀ ਮੈਂ ਪਹਿਲਾਂ ਭਿਉਂ ਕੇ ਰੱਖੀ ਹੋਈ ਸੀਗੀ। ਤੇ ਇੱਕ ਪਾਸੇ ਰੱਖਤਾ ਤੇਲ ਗਰਮ ਹੋਣਾ ਤੇ ਇੱਕ ਪਾਸੇ ਰੱਖਤੀ ਦਾਲ। ਦਾਲ ਦੇ ਵਿੱਚ ਮੈਂ ਪਿਆਜ਼ ਟਮਾਟਰ ਕੱਟ ਕੇ ਉੱਦਾਂ ਹੀ ਪਾਤੇ, ਭੁੰਨ ਕੇ ਨਹੀਂ ਪਾਏ। ਤੇ ਇੱਦਾਂ ਵੀ ਬਹੁਤ ਟੇਸਟੀ ਬਣਦੀ ਆ ਮੂੰਗੀ ਮਸਰੀ ਦੀ ਦਾਲ, ਜਿਹਨੂੰ ਕਿ ਆਪਾਂ ਪੀਲੀ ਦਾਲ ਕਹਿੰਦੇ ਆ। ਤੇ ਤੇਲ ਗਰਮ ਹੋਣਾ ਰੱਖਤਾ ਤੇ ਦਾਲ ਰੱਖਤੀ ਗੈਸ 'ਤੇ। ਤੇ ਹੁਣ ਨਾਲ ਦੀ ਨਾਲ ਮੈਂ ਗੁੰਨ ਲੂੰਗੀ ਆਟਾ, ਕਿਉਂਕਿ ਟਾਈਮ ਜਿਹੜਾ ਬਹੁਤ ਲੱਗਦਾ। ਮੈਂ ਤੇਲ ਨੂੰ ਵਾਰ-ਵਾਰ ਦੇਖਦੀ ਸੀਗੀ ਵੀ ਤੇਲ ਗਰਮ ਹੋ ਗਿਆ ਹੋ ਗਿਆ, ਬਟ ਤੇਲ ਗਰਮ ਹੋਣ ਨੂੰ ਟਾਈਮ ਲੱਗਿਆ, ਕਿਉਂਕਿ ਕਰੇਲੇ ਮੈਨੂੰ ਸੀਗਾ ਮੈਂ ਇੱਕੋ ਵਾਰ 'ਚ ਸਾਰੇ ਜਿਹੜੇ ਆ ਤਲ ਲੈਣੇ ਆ। ਤੇਲ ਮੈਂ ਥੋੜ੍ਹਾ ਜਿਹਾ ਵੱਧ ਪਾਇਆ ਸੀ। ਅਤੇ ਨਾਲ ਦੀ ਨਾਲ ਆਪਾਂ ਆਟਾ ਗੁੰਨ ਲਾਂਗੇ ਨੇ, ਨਾਲ ਦੀ ਉਹ ਹੋ ਜੂਗਾ, ਆਟੇ ਨੂੰ ਰੈਸਟ ਆ ਜੂ, ਫਿਰ ਰੋਟੀ ਬਹੁਤ ਵਧੀਆ ਬਣਦੀ ਆ। ਅਤੇ ਨਾਲ ਹੀ ਆਪਣਾ ਸਾਰਾ ਕੰਮ ਮਿੰਟੋ ਮਿੰਟ ਹੀ ਹੋ ਜੂਗਾ, ਜਾਣੀ ਟਾਈਮ ਤਾਂ ਉਹੀ ਲੱਗੂਗਾ ਨਾ, ਜਿੱਦਾਂ ਪਹਿਲਾਂ ਕਿਹਾ ਆ ਵੀ ਖਾੜਾ ਲਾਉਣ ਜਿੰਨਾ ਟਾਈਮ ਅਖਾੜੇ ਇਹਨਾਂ ਨੂੰ ਲੱਗਦਾ, ਕਰੇਲਿਆਂ ਨੂੰ ਲੱਗਦਾ ਹੈ ਨਾ। ਸੱਚੀ ਨਾਲ ਲੱਗ ਜਾਂਦਾ ਆ ਕਰੇਲੇ ਬਣਾਉਣ ਨੂੰ, ਸੌਖੀ ਜਿਹੀ ਗੱਲ ਨਹੀਂ ਹੈਗੀ ਕਰੇਲੇ ਬਣਾਉਣਾ, ਪੂਰੀ ਜੱਦੋ ਜਹਿਦ ਕਰਨੀ ਪੈਂਦੀ ਆ ਕਰੇਲੇ ਬਣਾਉਣ ਲਈ, ਤਾਂ ਹੀ ਟੇਸਟੀ ਬਣਦੇ ਆ, ਉੱਦਾਂ ਫਾਹਾ ਵੱਢ ਕੀ ਕਰਨਾ। ਅਤੇ ਤੁਸੀਂ ਦੇਖੋ ਇੱਧਰ ਕਰੇਲੇ ਜਿਹੜੇ ਆਪਣੇ ਤਲ ਹੋ ਰਹੇ ਆ। ਛੇ ਸੱਤ ਕਰੇਲੇ ਸੀਗੇ, ਮੈਂ ਇੱਕੋ ਵਾਰ 'ਚ ਪਾ ਲਏ ਸੀ। ਤੇਲ ਆਪਾਂ ਬਾਅਦ ਵਿੱਚ ਕੱਢ ਲਾਂਗੇ ਹੈ ਨਾ, ਤੇਲ ਫਿਰ ਆਪਾਂ ਨੂੰ ਤੜਕੇ ਤੁੜਕੇ ਨੂੰ ਕੰਮ ਆ ਜਾਂਦਾ। ਅਤੇ ਇੱਦਾਂ ਫਿਰ ਹੁਣ ਜਲਦੀ ਕੰਮ ਹੋ ਗਿਆ ਅਤੇ ਨਾਲ ਦੀ ਨਾਲ ਮੇਰਾ ਆਟਾ ਵੀ ਗੁੰਨਿਆ ਗਿਆ। ਅਤੇ ਹਾਲੇ ਤੱਕ ਕਰੇਲੇ ਜਿਹੜੇ ਆਪਣੇ ਬਣੇ ਨਹੀਂ, ਉਹਨਾਂ ਦਾ ਪਾਸਾ ਜਿਹੜਾ ਮੈਂ ਚੇਂਜ ਕਰਤਾ। ਅਤੇ ਹੁਣ ਆਪਾਂ ਸਾਈਡ ਚੇਂਜ ਕਰਕੇ ਕਰੇਲਿਆਂ ਦੀ ਸਾਰੇ ਪੋਚਾ ਲਾਤਾ। ਪੋਚਾ ਲਾ ਕੇ ਜਿਹੜੇ ਭਾਂਡੇ ਪਏ ਆ ਉਹ ਵੀ ਧੋ ਲਾਂਗੇ, ਕਿਉਂਕਿ ਕਰੇਲੇ ਵਾਲੇ ਹੋ ਗਏ, ਪਿਆਜ਼ਾਂ ਵਾਲੇ ਹੋ ਗਏ ਹੈ ਨਾ, ਕਾਫੀ ਜ਼ਿਆਦਾ ਭਾਂਡੇ ਹੋ ਜਾਂਦੇ। ਅਤੇ ਨਾਲੇ ਪਤਾ ਨਹੀਂ ਪਏ ਸੀਗੇ ਵੱਡੇ ਬੇਟੇ ਦੀ ਰੋਟੀ ਵਾਲੇ ਭਾਂਡੇ ਪਏ ਸੀ, ਬਾਕੀ ਸਾਰੇ ਮਾਂਜੇ ਹੋਏ ਸੀ, ਉਹਦੇ ਵਾਲੇ ਪਏ ਸੀਗੇ ਕੌਲੀ ਪਲੇਟ। ਅਤੇ ਦਾਲ ਵੀ ਆਪਣੀ ਰਿੱਝਦੀ ਆ ਅਤੇ ਕਰੇਲੇ ਵੀ ਆਪਣੇ। ਇੱਧਰ ਮੈਂ ਪਿਆਜ਼ ਜਿਹੜੇ ਕੱਢ ਲਏ। ਪਹਿਲਾਂ ਮੈਨੂੰ ਐਂ ਲੱਗਿਆ ਸੀਗਾ ਵੀ ਇੰਨੇ ਕੁ ਪਿਆਜ਼ ਠੀਕ ਨੇ, ਅਤੇ ਫਿਰ ਮੈਨੂੰ ਦੋ ਪਿਆਜ਼ ਵੱਡੇ ਹੋਰ ਕਰਨੇ ਪਏ, ਕੱਟਣੇ ਪਏ। ਮੈਂ ਫਿਰ ਥੋੜ੍ਹੇ ਸੀਗੇ ਉਹ, ਕਿਉਂਕਿ ਬੱਚਿਆਂ ਨੇ ਤਾਂ ਕਹਿਣ ਦੇ ਨਾਂ ਨੂੰ ਕਰੇਲੇ ਸੀ, ਖਾਣੇ ਤਾਂ ਬੱਚਿਆਂ ਨੇ ਪਿਆਜ਼ ਹੀ ਆ। ਅਤੇ ਨਾਲ ਹੀ ਮੈਂ ਹਰੀਆਂ ਮਿਰਚਾਂ ਪੀਸ ਲਈਆਂ ਅਤੇ ਨਾਲ ਹੀ ਕਰੇਲੇ ਪੀਸ ਲਏ। ਅਤੇ ਕਰੇਲੇ ਆਪਣੇ ਭੁ ਕੀ ਹੁੰਦੇ ਆ, ਤਲੇ ਗਏ। ਤੇਲ ਮੈਂ ਕੱਢ ਲਿਆ ਸੀ ਇੱਧਰ। ਹੁਣ ਮੂੰਗੀ ਮਸਰੀ ਦੇ ਵਿੱਚ ਪਾ ਦਾਂਗੇ ਆਪਾਂ ਭੁੰਨ ਕੇ ਜੀਰਾ। ਇੱਕ ਲਾਈਟਰ ਨੇ ਬਾਹਲਾ ਦੁਖੀ ਕਰਕੇ ਰੱਖਿਆ ਪਿਆ, ਕਦੇ ਚੱਲ ਪਊ ਕਦੇ ਚੱਲਦਾ ਨੀਗਾ। ਇੱਦਾਂ ਵੀ ਨਹੀਂ ਕਰਨਾ ਚਾਹੀਦਾ। ਅਤੇ ਹਾਂਜੀ, ਮੈਂ ਕਹਿੰਦੀ ਸੀਗੀ ਵੀ ਇੱਦਾਂ ਵੀ ਨਹੀਂ ਕਰਨਾ ਚਾਹੀਦਾ ਹੈ ਨਾ, ਵੀ ਸਿਲੰਡਰ ਵਾਂਗ ਇੱਕੋ ਵਾਰੀ ਖਤਮ ਹੋ ਜਾਵੇ, ਵੀ ਵਾਰ ਵਾਰ ਤਾਂ ਨਾ ਉਹ ਕਰੇ, ਵਾਰ ਵਾਰ ਸੀਖਾਂ ਜਿਹੀਆਂ ਲਾਉਣੀਆਂ ਔਖੀਆਂ ਲੱਗਦੀਆਂ ਹੈ ਨਾ। ਅਤੇ ਲਓ ਜੀ, ਆਪਾਂ ਜਿਹੜੇ ਤੜਕਾ ਹੁਣ ਭੁੰਨਣਾ ਪਾ ਲਾਂਗੇ। ਦਾਲ ਵੀ ਆਪਣੀ ਬਣ ਗਈ। ਦਾਲ ਦੇ ਵਿੱਚ ਵੀ ਮੈਂ ਭੁੰਨ ਕੇ ਪਾਤਾ ਜੀਰਾ ਅਤੇ ਹੁਣ ਪਾ ਦਾਂਗੇ ਆਪਾਂ ਪਿਆਜ਼ ਭੁੰਨਣੇ। ਮਸਾਲਾ ਜਿਹੜਾ ਆਪਾਂ ਨੇ ਫਿਲ ਕਰਨਾ ਆ ਕਰੇਲਿਆਂ ਵਿੱਚ, ਉਹ ਭੁੰਨ ਲਾਂਗੇ। ਅਤੇ ਵੀਡੀਓ ਮੈਂ ਫਾਸਟ ਤਾਂ ਕੀਤੀ ਕਿਉਂਕਿ ਇੱਕ ਤਾਂ ਫਿਰ ਵੀਡੀਓ ਲੰਬੀ ਬਹੁਤ ਜ਼ਿਆਦਾ ਬਣ ਗਈ ਸੀ ਅਤੇ ਫਿਰ ਇੱਕ ਹੈ ਨਾ ਨਾਲ ਦੀ ਨਾਲ ਵਾਇਸ ਓਵਰ ਕਰਨੀ ਬਹੁਤ ਔਖੀ ਹੈ ਵੀਡੀਓ ਦੇ ਵਿੱਚ ਇੱਦਾਂ ਕੰਮ ਕਰਦੇ ਹੋਏ। ਫਿਰ ਸਾਰਾ ਧਿਆਨ ਤਾਂ ਆਪਣਾ ਕੰਮ ਵਿੱਚ ਹੁੰਦਾ ਆ ਅਤੇ ਉੱਦਾਂ ਨਾਲ ਦੀ ਨਾਲ ਵਾਇਸ ਓਵਰ ਕਰਨੀ ਔਖੀ ਹੋ ਜਾਂਦੀ ਹੈ। ਅਤੇ ਲਓ ਜੀ, ਕਰੇਲਿਆਂ ਵਾਲਾ ਮਸਾਲਾ ਬਿਲਕੁਲ ਰੈਡੀ ਹੋ ਗਿਆ ਆਪਣਾ ਅਤੇ ਹੁਣ ਆਪਾਂ ਕਰੇਲਿਆਂ ਦੇ ਵਿੱਚ ਫਿਲ ਕਰ ਦਾਂਗੇ ਇਹਨੂੰ। ਦੇਖੋ ਜੀ, ਕਰੇਲੇ ਬਣ ਗਏ, ਕਰੇਲਿਆਂ ਮਸਾਲਾ ਵੀ ਅਤੇ ਦਾਲ ਵੀ ਬਣ ਗਈ।
ਲਓ ਜੀ, ਕਰੇਲੇ ਆਪਾਂ ਬਣਾਤੇ, ਭਰ ਵੀ ਦਿੱਤੇ ਤੇ ਸ਼ਾਰਟ ਵੀਡੀਓ ਵੀ ਬਣਾ ਲਈ। ਜੇ ਨਹੀਂ ਦੇਖੀ ਤਾਂ ਜਾ ਕੇ ਦੇਖ ਲਿਓ। ਤੇ ਜੁਝਾਰ ਵੀ ਆ ਗਿਆ। ਇਹਨਾਂ ਨੂੰ ਆਪਾਂ ਇਹਦੇ ਵਿੱਚ ਹੀ ਰੱਖ ਲੈਂਦੇ ਹਾਂ, ਠੰਡੇ ਨਹੀਂ ਹੋਣਗੇ। ਯਾਰ ਨੇ ਅੱਜ ਖੁਸ਼ ਹੋ ਜਾਣਾ, ਇਹ ਮੇਰੀ ਫੇਵਰੇਟ ਸਬਜ਼ੀ ਬਣੀ। ਵੈਸੇ ਅੱਜ ਸਵੇਰੇ ਵੀ ਉਹਨੇ ਖਾਣੇ ਤਾਂ ਪਿਆਜ਼ ਹੀ, ਮੈਂ ਸਵੇਰੇ ਵੀ ਉਹਨੂੰ ਪਿਆਜ਼ ਭੁੰਨੇ ਸੀ ਕਿਉਂਕਿ ਰਾਤ ਕਰੇਲੇ ਬਣਾਉਣੇ ਸੀ, ਰਾਤ ਹਨੇਰਾ ਹੋ ਗਿਆ। ਕਰੇਲੇ ਬਣ ਗਏ। ਕਿੱਲੇ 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 ਆ, ਕਰੇਲਿਆਂ ਦਾ ਟਾਈਮ।
ਆਏ ਆਏ ਮੰਮੀ, ਪੈਰ ਚ ਬਹੁਤ ਔਖਾ, ਪੈਰ ਛੋਟੀ ਆ।
ਹਾਂਜੀ, ਭੈਣ ਛੋਟੀ ਆ, ਕੋਈ ਗੱਲ ਨਹੀਂ ਪੁੱਤ, ਕੱਲ ਨੂੰ ਵੱਡੀ ਭੇਜ ਦੂੰਗੀ,
ਹਾਂ, ਕੱਲ ਮੈਂ ਤਾਂ ਡੈਡੀ ਮੈਂ ਤਾਂ ਡੈਡੀ ਉਹ ਕਹਿੰਦਾ ਲੋਕ ਕਰਤਾ ਜਵਾਬ ਦੇ।
ਕੋਈ ਗੱਲ ਨਹੀਂ। ਲੋਕਲ ਤੈਨੂੰ
ਲੋਕਲ ਨਹੀਂ ਡੈਡੀ ਲੈ ਨਾ।
ਉਹ ਤੂੰ ਬਨਾਨਾ ਨਾ ਖਰਾਬ ਕਰਦੀ ਰੱਖ। ਨਹੀਂ ਨਹੀਂ, ਇਹ ਤਾਂ ਦਾਲ ਬਣਾਈ ਆ।
ਕੀ ਆ ਕੀ ਆ ਇਹ? ਅੱਛਾ, ਜਾਨ।
ਕਰੇਲਿਆਂ ਨਾਲ ਚੌਲ ਕੌਣ ਖਾਂਦਾ? ਰੋਟੀ ਪਕਾਉਣੀ ਆ ਤੇ ਆਟਾ ਗੁੰਨ ਕੇ ਰੱਖਿਆ ਪਿਆ। ਪਾਣੀ ਦੇ ਦਾਂ?
ਹੂੰ ਹੂੰ
ਹੈ ਆ ਨਹੀਂ ਚੱਲਦਾ ਇਹਨੂੰ, ਜੀ ਕਰਦਾ ਭਗਾ ਕੇ ਮਾਰਾਂ।
ਮਾਰੇ।
ਹਾਂ, ਗੁੱਸਾ ਨਹੀਂ ਆਉਂਦਾ, ਹਟਦਾ ਨਹੀਂ ਗੰਦਾ ਬੱਚਾ। ਕੋਈ ਸਿੰਖਾਂ ਜਿਹੀਆਂ ਮੈਨੂੰ ਬੁਰੀਆਂ ਲੱਗਦੀਆਂ ਨੇ ਇੱਥੇ।
ਕਦੇ ਚੱਲ ਜੂ, ਕਦੇ ਨਹੀਂ ਚੱਲਦਾ।
ਆਹੋ, ਲੈ ਫੜ ਪਾਣੀ।
ਜਦੋਂ ਲੈ ਜਾਣਾ ਡੈਡੀ ਨੇ ਉਦੋਂ ਚੱਲੂ ਪੱਕਾ।
ਹਾਂ, ਤੇ ਡੈਡੀ ਨੇ ਹੁਣ ਦੋਰਾਹੇ ਨੂੰ ਜਾਣਾ ਆ। ਹੁਣ ਮੈਨੂੰ ਭੁੱਖ ਲੱਗਿਆ ਈ, ਮੇਰਾ ਸਿਰ ਬੁੱਕਾ ਹੀ ਲੈਣ ਜਾਣਾ।
ਬੁੱਕਾ ਚ ਲਿਆਉ। ਮੈਨੂੰ ਹੀ
ਮੇਰਾ ਸਿਰ ਵੀ ਭਾਰਾ ਭਾਰਾ ਹੋ ਗਿਆ, ਪਤਾ ਨਹੀਂ ਤਾਂ ਤੇਲ ਤੂਲ ਜਾ ਉਹ ਨਾ ਕਰੇਲਿਆਂ ਦਾ ਚੜ ਗਿਆ।
ਮੈਨੂੰ ਦੀ ਜਾਣਾ,
ਪੂਰੇ ਸਵਾ ਇੱਕ ਵਜੇ ਦੀ ਹੁਣ ਇੱਥੇ ਡੇਢ ਦੀ ਖਣੀ ਰਸੋਈ 'ਚ ਖੜੀ ਆ।
ਮੈਨੂੰ ਦੀ ਜਾਣਾ ਡੈਡੀ ਕਿਤੇ ਕੰਮ ਤੇ।
ਤੈਂ ਨਾਲ ਜਾਣਾ?
ਹੂੰ ਹਾਲਤ ਚੱਲੀ ਜਾਵੇ ਡੈਡੀ।
ਓਏ ਹੋਏ, ਡੈਡੀ ਨੇ ਅੱਜ ਤੱਕ ਹੋਰ ਚੀਜ਼ਾਂ ਤਾਂ ਕੋਈ ਗਲਤ ਲਿਆਂਦੀਆਂ ਨਹੀਂ। ਹਟਦਾ ਨਹੀਂ ਗੰਦਾ ਬੱਚਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਮੈਂ ਬੇਲਣਾ ਮਾਰਨਾ ਇਧਰੋਂ।
ਓਏ ਵੇ ਫੋਨ।
ਆਉਂਦੀ ਸਾਰ ਸਕੂਲੋਂ ਤੰਗ ਕਰ ਲੈਂਦੇ, ਚੱਲ ਤੂੰ।
ਅਤੇ ਲਓ ਜੀ, ਹੁਸ਼ਿਆਰ ਆ ਕੇ ਹੋ ਗਿਆ ਸ਼ੁਰੂ ਤੰਗ ਕਰਨ ਨੂੰ। ਅਤੇ ਆਪਾਂ ਅੱਜ ਦੇ ਵਲੋਗ the and ਇੱਥੇ ਕਰਦੇ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਊਗਾ। ਮਿਲਦੇ ਹਾਂ ਨੈਕਸਟ ਵਲੋਗ ਨਾਲ। Bye bye.